ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਪਹੁੰਚੇ ਆ ਪਿੰਡ ਪਰਿੰਗੜੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਬਿੰਦੇ ਤੇ ਭਿੰਦੇ ਕੋਲ ਆਏ ਆ। ਸੋ ਸਾਰੇ ਭਰਾਵਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਵੀਰ ਹੋਣੀ ਕੰਮ ਕਰਦੇ ਆ ਤੇ ਪਸ਼ੂ ਆਉਂਦੇ ਰਹਿੰਦੇ ਆ, ਤਕਰੀਬਨ ਕੋਈ ਦੋ ਚਾਰ ਨਗ ਜਿਹੜੇ ਆ ਆਏ ਗਏ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ ਇਸੇ ਤਰ੍ਹਾਂ ਹੀ। ਅੱਜ ਇਸ ਵੀਡੀਓ ਦੇ ਵਿੱਚ ਚਾਰ ਆਪਾਂ ਤੁਹਾਨੂੰ ਵਹਿੜਾਂ ਦਿਖਾਉਣੀਆਂ ਨੇ, ਤਿੰਨ ਗੱਭਣ ਤੇ ਇੱਕ ਸੂਈ ਆ। ਸੋ ਚੌਂ ਵਹਿੜਾਂ ਦੀ ਡਿਟੇਲ ਲੈ ਲਾਂਗੇ। ਬਿਲਕੁਲ ਛੋਟੇ ਛੋਟੇ ਭਾਅ ਪੜਤੇ ਹੁੰਦੇ ਆ, ਜਾਇਜ਼ ਜਾਇਜ਼ ਪਸ਼ੂ ਹੁੰਦੇ ਆ, ਠੀਕ ਆ ਜੀ। ਤੇ ਪੱਟੀ ਤੋਂ ਤਕਰੀਬਨ ਕੋਈ ਪੰਜ ਛੇ ਸੱਤ ਕਿਲੋਮੀਟਰ ਦੀ ਦੂਰੀ ਆ ਤੇ ਹਰੀਕੇ ਪੱਤਨ ਤੋਂ ਕੋਈ ਅੱਠ ਨੌਂ ਕਿਲੋਮੀਟਰ ਦੀ ਦੂਰੀ। ਅੱਜ ਤਰੀਕ ਪੱਚੀ ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਆ, ਸਮਾਂ ਕੋਈ ਦੋਸਤੋ ਦੁਪਹਿਰ ਦੇ ਸਾਢੇ ਕੁ ਬਾਰਾਂ ਵਜੇ ਦਾ। ਪੂਰੀ ਗੱਲਬਾਤ ਕਰਦੇ ਆ ਵੀਰ ਬਿੰਦੇ ਤੇ ਭਿੰਦੇ ਦੇ ਨਾਲ। ਬਿੰਦੇ ਭਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਵੀਰ ਸਤਿ ਸ੍ਰੀ ਅਕਾਲ।
ਹੋਰ ਮਹਾਰਾਜ ਠੀਕ ਠਾਕ?
ਹਾਂ, ਕਿਰਪਾ ਬਾਪੂ ਦੀ।
ਭਿੰਦਾ ਸਿੰਘ ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਮਹਾਰਾਜ?
ਹੋਰ ਸੁਣਾਓ, ਠੀਕ ਠਾਕ?
ਬਹੁਤ ਵਧੀਆ ਭਾਜੀ, ਠੀਕ ਠਾਕ, ਵਧੀਆ ਵੀਰੇ। ਅੱਛਾ ਬਿੰਦੇ ਭਾਈ, ਅੱਜ ਚਾਰ ਵਹਿੜਾਂ ਵਿਕਾਊ ਹੈ ਜੀ।
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਜੀ, ਤਿੰਨ ਗੱਭਣ ਤੇ ਇੱਕ ਸੂਈ ਆ।
ਇੱਕ ਸੂਈ ਆ।
ਠੀਕ ਹੈ ਮਹਾਰਾਜ, ਤੇ ਸ਼ੁਰੂਆਤਾਂ ਕਰ ਲਈਏ, ਬਾਕੀ ਹੋ ਗਏ ਮੇਲੇ ਮੂਲੇ।
ਹਾਂਜੀ ਹਾਂਜੀ।
ਚਲੋ ਤੇ ਸ਼ੁਰੂਆਤ ਇੱਥੋਂ ਕਰ ਲੈਨੇ ਭਾਜੀ।
ਹਾਂ, ਪਹਿਲਾਂ ਤਾਂ ਸੂਈ ਤੋਂ ਕਰ ਲਈਏ।
ਸੂਈ ਵੈੜ ਆਪਣੇ ਕੋਲ ਕੀ ਵੇਰਵਾ, ਕਿੰਨਾ ਕੁ ਟਾਈਮ ਹੋ ਗਿਆ ਨੇ ਸੂਈ ਨੂੰ ਜੀ?
ਹਾਂ ਵੀਰ ਜੀ ਨੂੰ ਅੱਜ ਹਫ਼ਤਾ ਹੋ ਲਿਆ ਜੀ ਵੀਰ ਜੀ ਸੂਈ ਨੂੰ।
ਅੱਛਾ ਜੀ, ਹਫ਼ਤੇ ਦੀ ਸੂਈ ਆ।
ਹਾਂ,
ਬੱਚਾ ਦੇ ਮਗਰ ਬਿੰਦੇ ਵੀਰ ਕੀ ਆ ਗਿਆ?
ਵੱਛੀ ਆ ਗਈ ਆ।
ਮਗਰ ਵੱਛੀ ਆ ਜੀ।
ਹਾਂ ਤੇ
ਠੀਕ ਆ। ਲਓ ਵੀ ਮਗਰ ਵੱਛੀ ਏ, ਤਕਰੀਬਨ ਹਫ਼ਤੇ ਦੀ ਸੂਈ ਆ, ਠੀਕ ਆ। ਤੇ ਕਿੰਨਾ ਕੁ ਦੁੱਧ ਇਸ ਵਕਤ ਇਹਦੇ ਥੱਲੇ?
ਹਾਂਜੀ, ਦੁੱਧ ਵੀਰ ਹੋਊਗਾ ਛੇ ਲੀਟਰ ਚੋਂ, ਛੇ ਸੱਤ ਕਿਲੋ।
ਛੇ ਸੱਤ ਕਿਲੋ ਆ ਜੀ।
ਹਾਂ, ਇਹ ਚੱਕਰ ਆ।
ਠੀਕ ਆ ਬਾਈ ਜੀ। ਲਓ ਵੀ ਛੇ ਸੱਤ ਕਿਲੋ ਦੋਸਤੋ ਇਸ ਵਕਤ ਦੁੱਧ ਇਹਦੇ ਥੱਲੇ ਹੁਣ ਮੌਕੇ ਤੇ ਹੈਗਾ, ਠੀਕ ਆ ਜੀ। ਥੋੜੀ ਜਿਹੀ ਹਲ ਲਸੇਰੇਪਣ ਦੇ ਵਿੱਚ ਹਨਾ, ਹਾਂ ਸਾਂਭੀ ਸੰਭਾਲੀ।
ਹਾਂ, ਲਿੱਸਾ ਵੀ ਸਾਂਭੀ ਨਹੀਂ ਕਿਸੇ ਨੇ।
ਚਲੋ ਉਹ ਆਪਾਂ ਰੇਡੋ ਹਿਸਾਬ ਨਾਲ ਜਾਇਜ਼ ਕਰ ਦਾਂਗੇ, ਠੀਕ ਆ ਜੀ।
ਹਾਂ, ਉਹ ਸਾਹ ਰੇਟ ਕਰਾਂਗੇ ਵੀਰ ਜੀ।
ਛੇ ਸੱਤ ਕਿਲੋ ਦੁੱਧ, ਹਾਂ ਛੇ ਸੱਤ ਕਿਲੋ ਦੁੱਧ ਇਸ ਵੈੜ ਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ।
ਸੂਈ ਤਾਜੀ ਨਾਲੇ ਕੱਢਦੇ ਬੰਨ
ਜਾਂ ਪਿੰਦੇ ਕੱਢੋ ਬਾਹਰ ਵੀਰ, ਦਿਖਾ ਦਈਏ, ਠੀਕ ਆ ਜੀ।
ਸਾਹਮਣ ਵਾਲੀ ਆ ਰਾਸਿਆਂ ਦੱਸ ਦੇਣ ਵੀਰ ਵੀ ਸੰਭਾਲ ਲੂਗਾ, ਚੱਲ ਸੱਜਰ ਹੈਗੀ ਆ।
ਹਾਂ ਹਾਂ ਲਓ ਜੀ, ਠੀਕ ਆ, ਠੀਕ ਆ, ਮੋੜ ਲਾ ਵੀਰੇ ਬਿੰਦੇ ਪਿੰਦੇ। ਲਓ ਜੀ, ਠੀਕ ਆ,
ਉੱਚੀ ਕਰਦੇ ਮਾੜੀ।
ਮਗਰ ਵੱਛੀ ਆ ਗਈ ਨਾ।
ਹਾਂਜੀ ਹਾਂਜੀ
ਹਾਂ ਲਓ ਜੀ, ਮਗਰ ਵੱਛੀ ਆ ਸਾਹਮਣੇ, ਤੁਸੀਂ ਵੇਖ ਲਓ, ਠੀਕ ਆ। ਤੇ ਛੇ ਸੱਤ ਛੇ ਸੱਤ ਕਿਲੋ ਦੁੱਧ ਇਸ ਵੈੜ ਦੇ ਥੱਲੇ ਆ। ਬਾਕੀ ਹੈ ਲਸੇਰੇਪਣ ਦੇ ਵਿੱਚ ਆਪਾਂ ਵਿੱਚੇ ਤੁਹਾਨੂੰ ਦੱਸ ਦਿੱਤਾ, ਠੀਕ ਆ ਜੀ। ਵੈਸੇ ਵੇਖਦੇ ਆ ਵੀ ਪਤਾ ਲੱਗ ਹੀ ਜਾਣਾ ਆ, ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਆਈ ਆ,
ਹਾਂਜੀ ਹਾਂਜੀ ਦਾ ਸਾਹਮਣੇ ਵਾਲੀ ਵੀਰ ਜੀ ਸਾਰੀਆਂ ਗਰਮੀਆਂ ਤੋਂ। ਹਾਂਜੀ, ਥਾਂ ਥਾਂ ਬਹੁਤ ਚੰਗਾ ਲੱਗਾ ਵੀਰ, ਚਵਾਈ ਨੰਬਰ ਇੱਕ ਦੀ।
ਠੀਕ ਆ।
ਹਾਂਜੀ ਵੀਰ ਜੀ,
ਠੀਕ ਆ ਬਿੰਦੇ ਬਾਈ, ਕੀ ਡਿਮਾਂਡ ਰਹੂਗੀ ਤੇ ਕੀ ਮੁੱਲ ਲੈਣ ਦੇਣ ਕਰਦੇ ਜੀ?
ਵੀਰ ਜੀ ਮੁੱਲ ਦੇ ਭਾਅ ਤੀਹ ਕਰ ਲਈਏ ਵੀਰ ਜੀ, ਪੰਜੀ ਹਜ਼ਾਰ ਦੀ ਦੇਣੀ ਆਪਾਂ। ਹਾਂ, ਪੰਜੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ ਇਹ।
ਪੰਜੀ ਹਜ਼ਾਰ ਦੀ। ਅੱਛਾ, ਕੋਈ ਲੈਸ ਲੂਸ ਕਰਕੇ ਦੇ ਦਈਏ ਮਾਲ।
ਹਾਂਜੀ, ਕਰ ਲਾਂਗੇ, ਕੋਈ ਗੱਲ ਨਹੀਂ, ਮਾਨਤਨਾ ਵੀਰਾਂ ਕਰ ਦਾਂਗੇ।
ਠੀਕ ਹੈ ਜੀ,
ਹਾਂ, ਇੱਕ ਹਜ਼ਾਰ ਦੀ ਛੱਡਦਾ, ਚੌਵੀ ਹਜ਼ਾਰ ਦੀ ਛੋਟ ਦੇ ਦਾਂਗੇ, ਚੌਵੀ ਹਜ਼ਾਰ ਦੇ ਦਾਂਗੇ।
ਠੀਕ ਹੈ।
ਹਾਂਜੀ
ਲਓ ਵੀ ਚੌਵੀ ਹਜ਼ਾਰ ਦੀ ਅੱਜ ਐਂਡ ਤੋਂ ਐਂਡ ਜਿਹੜੀ ਮਿਲ ਜੂਗੀ, ਠੀਕ ਹੈ। ਬਾਕੀ ਹੋਰ ਹੋ ਜਾਊਗਾ, ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ, ਕੋਈ ਗੱਲ ਨਹੀਂ ਵੀਰ ਜੀ, ਕੋਈ ਆਵੇ ਸਹੀ।
ਤੇ ਤਾਜੀ ਸੂਈ ਆ, ਠੀਕ ਹੈ ਜੀ। ਜਿਹੜੇ ਭਰਾ ਤਕਰੀਬਨ ਤੋਂ ਤੋਕੜ ਤੱਕ ਲੱਭ ਰਹੇ ਆ, ਉਹ ਵੀ ਹੱਥ ਪਾ ਲੈਣ, ਤਾਜੀ ਸੂਈ ਆ, ਮਗਰ ਵੱਛੀ ਇਹਦੇ।
ਹਾਂ, ਸਾਰਾ ਸਾਹਮਣੇ ਵਾਲੀ ਆ।
ਹਾਂ, ਇੱਧਰ ਬਿੰਦੇ ਆਪਣੇ ਕੋਲ ਜਿਹੜੀ ਸੈਕਿੰਡ ਨੰਬਰ ਤੇ ਆ ਵੱਛੀ ਖੜੀ ਹੈ।
ਜਰਸੀ ਆ ਗਈ ਵੀਰ ਜੀ ਪਹਿਲਾਂ ਨਾ।
ਠੀਕ ਆ ਵੀਰੇ,
ਹਾਂ,
ਠੀਕ ਆ। ਜਰਸੀ ਪਹਿਲਾ ਸੂਆ ਸੂੰਦੀ ਆ,
ਪਹਿਲੀ ਸੂਏ ਵੀਰ ਜੀ ਹੁਣ ਹੈਗੀ ਖੀਰੀ, ਦੋ ਦੰਦ ਵਾ ਵੱਛੀ ਸਾਰੀ ਜੇ, ਦੋ ਦੰਦ ਵੱਛੀ ਜੋ।
ਦੋ ਦੰਦ ਹਨਾ। ਠੀਕ ਹੈ।
ਹਾਂਜੀ
ਲਓ ਵੀ ਦੋਂਦੀ ਵੱਛੀ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ।
ਹਾਂਜੀ,
ਜਰਸੀ ਬਰੀਡ ਦੇ ਵਿੱਚ ਵੱਛੀ, ਪਹਿਲਾ ਸੂਆ ਇਹ ਵੱਛੀ ਨੇ ਸੂਣਾ। ਬਹੁਤ ਸੋਹਣੀ ਲਵੀ ਜੀ ਵੱਛੀ, ਇਧਰ ਬਾਹਰ ਕੱਢ ਕੇ ਤੋੜ ਕੇ ਦਿਖਾਉਣੇ ਆ ਤੁਹਾਨੂੰ। ਆਹ ਕਰੋ ਚੈੱਕ। ਸੋ ਲੇਵਟੀ ਲੂਵਟੀ ਬਹੁਤ ਸੋਹਣੀ ਆ, ਠੀਕ ਆ ਜੀ। ਚਾਰੇ ਥਣ ਆ, ਕੋਈ ਫੋੜ ਬੱਚਾ ਨਹੀਂਗਾ। ਸੋ ਚਾਰੇ ਥਣ ਬਹੁਤ ਵਧੀਆ, ਠੀਕ ਹੈ ਜੀ। ਆ ਫੇਸ ਕੁਆਲਿਟੀ ਵੇਖੋ ਜੀ, ਮੂੰਹ ਮੱਥਾ ਵੇਖੋ, ਬਿਲਕੁਲ ਛੋਟਾ ਜਿਹਾ, ਡੂੰਘ ਉਸੇ ਤਰ੍ਹਾਂ ਦੋਨਾਂ ਅੱਖਾਂ ਦੇ ਵਿਚਕਾਰ ਛੋਟਾ ਕੰਨ ਤੇ ਬਿਲਕੁਲ ਬਦਾਮੀ ਤੇ ਕਰੀਮ ਜਿਹਾ ਰੰਗ ਆ ਵੱਛੀ ਦਾ। ਸੋ ਬਹੁਤ ਪਿਆਰੀ। ਬਾਕੀ ਆਪਾਂ ਦੰਦੋਂ ਵੀ ਚੈੱਕ ਕਰਾ ਦਾਂਗੇ ਬਿੰਦੇ।
ਹਾਂ ਹਾਂ, ਦੋਂਦੀ ਦੋਂਦੀ ਵੀਰ ਜੀ, ਉਹ ਚੱਕਰ ਹੋਵੇਗਾ।
ਆਹ ਲੈ ਵੀ, ਲੈ ਵੀ, ਠੀਕ ਹੈ ਜੀ। ਲਓ ਵੀ ਪਿਓਰ ਜਿਹੜੀ ਦੋ ਦੰਦ ਆ, ਠੀਕ ਆ। ਸੋ ਕਨਫਰਮ ਕਰਾ ਦਿੰਦੇ ਵੀਰਾਂ ਨੂੰ, ਠੀਕ ਆ ਜੀ। ਕਈ ਵਾਰ ਭਰਾ ਵੈਸੇ ਨਾ ਕਿਤੇ ਛੁੱਛੂ ਪੰਜੋ ਚ ਪੈ ਰਹਿੰਦੇ ਹੁੰਦੇ ਆ ਵੀ ਸ਼ਾਇਦ ਕਹਿ ਦਿੱਤਾ ਤੇ ਖਰੇ।
ਨਹੀਂ ਨਹੀਂ ਵੀਰ ਜੀ, ਜੋ ਕਵਾਂਗੇ ਉਹ ਹੋਊਗਾ ਵੀਰ ਜੀ। ਠੰਡੀ ਬੜੀ ਵੀਰ ਜੀ, ਵੇਖੋ।
ਆਹ ਲਓ ਵੀ,
ਹਾਂ, ਜੇ ਮਰਜ਼ੀ ਬੈਠੇ ਰਹੀਏ ਥੱਲੇ।
ਨਹੀਂ ਸੀਲ ਸਲਾਗਾ ਬੱਚੀ ਚੰਗੀ ਆ, ਠੀਕ ਆ।
ਹਾਂ
ਅੱਛਾ ਬਿੰਦੇ ਵੀਰ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਵੀਰ ਜੀ, ਆਪਾਂ ਬਤਾਲੀ ਹਜ਼ਾਰ ਦੇ ਦਈਏ ਵੱਛੀ।
ਬਤਾਲੀ ਦੀ ਲੈਸ ਲੂਸ ਕਰਕੇ ਦੇ ਦਈਏ, ਮਾਲ ਆਪਣਾ ਜੇ ਕਿੱਲੇ ਤੋਂ ਜ਼ਿਆਦਾ ਉੱਠਦਾ ਹੀ ਹੈ।
ਹਾਂਜੀ, ਪੂਰੇ ਚਾਲੀ ਦੇ ਦਈਏ ਵੀਰ ਜੀ ਫਿਰ, ਕੋਈ ਗੱਲ ਨੀ ਵੀਰ ਜੀ, ਪੂਰੇ ਚਾਲੀ ਦੇ ਦਾਂਗੇ। ਵੱਛੀਆਂ ਵੀਰ ਜੀ ਨਵੀਆਂ ਵੱਛੀਆਂ ਵਾ, ਕੋਈ ਵੱਛੀਆਂ ਜਿਹੜੀਆਂ ਪਹਿਲਾਂ ਸੂਣੀਆਂ ਸਾਰੀਆਂ, ਪਲੂੰ ਵੱਛੀਆਂ ਸਾਰੀਆਂ, ਦੋ ਦੰਦੀ ਵੱਛੀ ਹੈ ਜੀ।
ਹਾਂ ਠੀਕ ਆ ਜੀ, ਵੀ ਚਾਲੀ ਦੀ ਦੇ ਦਈਏ।
ਪੂਰੇ ਚਾਲੀ ਦੇ ਦਾਂ, ਛੋੜ ਕਰਦਾ ਪੰਜ ਸੌ ਰੁਪਇਆ ਵੀਰ ਜੀ ਚੋਂ।
ਠੀਕ ਆ।
ਹਾਂਜੀ
ਲਓ ਵੀ ਪੂਰੇ ਚਾਲੀ ਦੀ ਜਿਹੜੀ ਐਂਡ ਤੋਂ ਐਂਡ ਦਿੱਤੀ ਜਾਊਗੀ, ਠੀਕ ਆ ਜੀ। ਮਾਨਤਾਨ ਹੋ ਜਾਊਗਾ, ਛੋਟ ਚੱਪਾ ਹੋ ਜਾਊਗਾ।
ਹਾਂਜੀ ਹਾਂਜੀ, ਵੱਛੀਆਂ ਨਵੀਆਂ ਵੀ ਸਾਰੀਆਂ ਇਹ।
ਕਿਉਂ ਬੱਚੀ ਵੱਛੀ ਨਵੀਂ ਆ, ਪਿਓਰ ਦੋ ਦੰਦ ਵੱਛੀ ਆ, ਠੀਕ ਆ।
ਹਾਂਜੀ
ਤਾਂ ਦੋਂਦੀ ਦੋਂਦੀ ਵੱਛੀ ਨੇ ਸੂਪਾ ਨਾ ਕਰਮ ਵਾਲੀ ਨੇ ਪਹਿਲਾ ਸੂਆ ਤੇ ਠੰਡੀ ਧੀਰੀ ਆ, ਠੀਕ ਆ।
ਹਾਂ
ਇੱਧਰ ਤੀਜੇ ਨੰਬਰ ਤੇ ਬਿੰਦੇ ਆਪਣੇ ਕੋਲ ਇੱਕ ਆ ਗਈ ਕਾਫੀ ਕਲਰ ਦੇ ਵਿੱਚ, ਕ੍ਰਾਸ ਵੈੜ ਆ ਇਹ ਵੀ, ਤੇ ਜਰਸੀ ਦੇ ਵਿੱਚ ਵੀ ਕ੍ਰਾਸ ਹੀ ਆ, ਠੀਕ ਆ।
ਹਾਂਜੀ ਹਾਂਜੀ, ਜਲਸੀਆਂ ਵੀ ਸਾਰੀਆਂ ਜਲਸਾ ਹੀ ਯਾਰ ਕੀ ਹੋ ਗਿਆ। ਹਾਂਜੀ, ਕਰੋ ਸਾਰੇ ਵੱਛੀਆਂ ਮਾਲ
ਇਹ ਕਿੰਨਵਾਂ ਸੂਆ ਫਿਰ ਵੀਰ?
ਤੇ ਵੀਰ ਜੀ ਪਹਿਲਾਂ ਨਹੀਂ ਵੀਰ ਜੀ, ਪਹਿਲਾਂ ਨੀ ਸਾਰੀਆਂ ਹੀ ਆ।
ਲਓ ਵੀ ਪਹਿਲਣੀ ਆ ਵੀ, ਕਰੋ ਚੈੱਕ।
ਇਹ ਚਾਰ ਦੰਦ ਵੱਛੀ ਜੋ। ਹਾਂਜੀ, ਇਹਦਾ ਮਰਜ਼ੀ ਪਿੱਛੇ ਤੋਂ ਠੰਡੀਆਂ ਹੀ ਨਹੀਂ ਜਾਂਦੀਆਂ।
ਆ ਦੇਖੋ, ਆ ਵੀ ਗਰਮੀ ਦੇ ਤੋਹਫੇ ਹੀ ਆ ਕਿ।
ਹਾਂ, ਤੋਹੇ ਜੋ
ਲਓ ਵੀ, ਠੀਕ ਆ ਜੀ। ਪਿਓਰ ਚਾਰ ਦੰਦ ਚੌਕੀ ਵੱਛੀ ਆ।
ਚੌਗੀ ਜੋ ਕਹਾਂ ਉਹ ਵੀਰ ਜੀ ਪਹਿਲੀਆਂ ਨਾ।
ਆ ਲਓ ਜੀ, ਪਲੂਣ ਪਹਿਲਾ ਸੂਆ ਵੱਛੀ ਨੇ ਸੂਣਾ। ਆ ਲਿਓ ਜੀ।
ਸੋ ਹਾਈਟ ਕੱਦ ਜਿਹੜੀ ਆਮ ਨਾਰਮਲ ਮੀਡੀਅਮ ਤੋਂ ਪਲੱਸ ਹਾਈਟ ਆ, ਵੀ ਬਲਕ ਮੇਰਾ ਭਰਾ ਕੋਈ ਦੂਰੋਂ ਨੇੜੇ ਆਉਂਦਾ, ਕੋਈ ਇਹ ਨਾ ਆਖੇ ਵੀ ਕਦੇ ਛੋਟੀ ਆ, ਮੀਡੀਅਮ ਹਾਈਟ ਆ, ਨਾ ਬਹੁਤੀ ਵੱਡੀ ਤੇ ਨਾ ਛੋਟੀ, ਵਿਚਲਾ ਮੇਲ ਆ, ਠੀਕ ਆ। ਵੈੜ ਤੇ ਜਰਸੀ ਦੇ ਵਿੱਚ ਵੀ ਕ੍ਰਾਸ ਕਾਫੀ ਕਲਰ ਤੇ ਬਲੈਕ ਦਾ ਕੰਬੀਨੇਸ਼ਨ ਜਿਹਾ ਆਹ ਫੇਸ ਕੁਆਲਿਟੀ ਹੈ ਤੇ ਪਿਓਰ ਜਿਹੜੀ ਚਾਰ ਦੰਦ ਚੌਕੀ ਵੱਛੀ ਆ।
ਪਟੇ ਦੇ ਵਿੱਚੋਂ ਨਿਕਾਲੇ ਮਾੜਾ ਜਿਹਾ, ਪਟੇ ਦੇ ਵਿੱਚੋਂ ਜੀ।
ਸੋ ਪਲੂਣ ਵੈੜ ਨੇ ਸੋਹਣਾ, ਤੁਹਾਨੂੰ ਥੋੜਾ ਜਿਹਾ ਆਪਾਂ ਲਾਗਿਓ ਥਣ ਤੁਹਾਨੂੰ ਵੀ ਵਿਖਾ ਦਿੰਨੇ ਆ।
ਡਰਦੀ ਥੋੜੀ ਜੀ,
ਆਹ ਲਓ ਵੀ, ਠੀਕ ਆ ਜੀ। ਸੋ ਵਜਨ weight ਵੀ ਕਾਫੀ ਹੈ ਵੱਛੀ ਦਾ। ਇਧਰ ਹਾਂ ਮੋੜ ਤੋਂ ਪਿੰਦੇ। ਸੋ ਵਜਨ weight ਵੀ ਬਹੁਤ ਆ, ਠੀਕ ਆ ਜੀ। ਸੋ ਜਿੰਨੇ ਵੀ ਆ ਕਰਮਾਂ ਵਾਲੀ ਪਲੀ ਪਲੀਤੀ ਆ ਕਰਮਾਂ ਵਾਲੀ, ਥੱਲੇ ਢਿੱਲ ਢਿੱਲ ਢੁੱਲ ਲੇਵੇ ਦੇ ਵਿੱਚ ਵੀ ਕਾਫੀ।
ਬਹੁਤ ਜ਼ਿਆਦਾ ਵੀਰ ਢਿੱਲਾਂ ਦੀਆਂ। ਉਤਨਾ ਵੀ ਕਾਹਲੀ ਪੈਂਦੀ ਹੋਵੇ ਠੰਡੀ ਆ, ਪੈਂਦੀ ਥੋੜੀ ਕਾਹਲੀ ਜਾਂਦੀ ਆ।
ਹਾਂ
ਹਾਂਜੀ
ਡਰਦੀ ਡਰਦੀ ਉਹ
ਹਾਂ
ਠੀਕ ਹੈ। ਤੇ ਬਿੰਦੇ ਕੀ ਮੁੱਲ ਰਹੂਗਾ ਬਾਈ ਇਹਦਾ, ਕਿੰਨੇ ਦੀ ਦੇ ਦਾਂਗੇ?
ਵੀਰ ਜੀ, ਇਹਦਾ ਮੁੱਲ ਤੇ ਪੰਤਾਲੀ ਹਜ਼ਾਰ ਰੁਪਈਆ ਵਾ, ਦੋ ਹਜ਼ਾਰ ਛੋੜ ਕਰਨਾ, ਤਰਤਾਲੀ ਦੇ ਦਈਏ ਵੀਰ ਜੀ।
ਹਾਂ ਤਰਤਾਲੀ ਦੀ,
ਹਾਂ
ਪੂਰੇ ਬਤਾਲੀ ਹਜ਼ਾਰ ਦੀ ਰਾਜਵੀਰ ਦੇ ਦਾਂਗੇ।
ਠੀਕ ਹੈ ਵੀਰੇ।
ਹਾਂਜੀ,
ਲਓ ਵੀ ਬਿਆਲੀ ਹਜ਼ਾਰ ਦੀ ਇਹ ਮਿਲ ਜੂਗੀ, ਠੀਕ ਆ ਜੀ। ਡਿਮਾਂਡ ਕੁਝ ਵੀ ਆ, ਪੰਤਾਲੀ ਕਰਾ ਲਓ, ਠੀਕ ਆ ਜੀ। ਬਿਆਲੀ ਹਜ਼ਾਰ ਦੀ ਇਹ ਤੁਹਾਨੂੰ ਵੱਛੀ ਮਿਲ ਜੂਗੀ। ਪਹਿਲਾ ਸੂਆ ਵੈੜ ਨੇ ਸੂਣਾ, ਬਾਕੀ ਤੁਹਾਨੂੰ ਦਿਖਾਈ ਦਿੱਤੀ ਆ। ਪਲੀ ਪਲੀਤੀ ਆ ਕਰਮਾਂ ਦੀ, ਠੀਕ ਆ ਜੀ। ਥੱਲਿਓਂ ਲਾਹੇ ਬਣਾਈ ਪਈ ਆ, ਲੈ ਜੂ ਅਜੇ ਪੰਜ ਸੱਤ ਦਿਨ, ਠੀਕ ਆ।
ਹਾਂ, ਦਸ ਦਿਨ ਲੈਂਦੀ ਵੀਰ ਜੀ ਇਹਦੇ ਵਿੱਚ।
ਆ ਲੈ ਜੂ, ਖੁੱਲੇ ਡੁੱਲੇ ਦਿਨ ਲੈ ਜੂ ਅਜੇ,
ਹਾਂ, ਦਸ ਦਿਨ ਲੈਂਦੀ ਉੱਚੀਆਂ।
ਠੀਕ ਆ।
ਹਾਂ,
ਲੈ ਵੀ ਮਹਾਰਾਜ ਅੱਗੇ ਆ ਆ ਗਈ ਵੈੜ ਆਪਣੇ ਕੋਲ, ਜਰਸੀ ਆ ਗਈ ਬਲੈਕ ਰੰਗ 'ਚ ਹੈ, ਹੈ ਵੀ ਪਹਿਲਣੀ ਆ,
ਇਹ ਵੀ ਜਰਸੀ ਆ ਗਈ ਵੀਰ ਜੀ। ਹਾਂਜੀ ਹਾਂਜੀ, ਪਹਿਲਣਾ ਵੀਰ ਜੀ, ਪਹਿਲਣਾ ਇਹ
ਪਹਿਲਾਂ ਪਹਿਲਾਂ
ਵੀ ਪਹਿਲਾ ਪਹਿਲਾ ਸੂਆ ਹੀ ਅੱਜ ਇਕੱਠਾ ਕਰ ਰਿਹਾ ਨਾ,
ਵੀ। ਇਹ ਚਾਰ ਦੰਦ ਵੱਛੀ, ਇਹ ਵੀ ਚਾਰ ਚੌਗੀ ਚੋਂ ਚਾਰ
ਇਹ ਵੀ ਚਾਰ ਦੰਦ ਮੂੰਹ।
ਚੌਕੀ ਆ।
ਦੰਦ ਵੱਛੀ ਇਹ ਵੀ।
ਵੀ ਬੱਚੀਆਂ ਅੱਜ ਸਾਰੀਆਂ ਦੋਂਦੀਆਂ ਚੌਕੀਆਂ ਹੀ ਆ।
ਹਾਂ, ਦੋਨੇ ਦੋਨੇ ਚੌਗੀਆਂ ਵੀਰ ਜੀ ਵੱਛੀਆਂ ਮਾਰ ਸਕਦਾ ਇਹ।
ਲਓ ਵੀ ਪਹਿਲਾ ਸੂਆ ਵੈੜ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ ਜੀ। ਬਲੈਕ ਰੰਗ ਦੇ ਵਿੱਚ ਆ ਤੇ ਕੱਦ ਇਹਦਾ ਵੀ ਕਰਮ ਵਾਲੀ ਦਾ ਵੱਡਾ ਹੀ ਆ, ਠੀਕ ਆ।
ਪੂਰਾ ਕੱਦ ਵੱਡਾ ਵੀਰ ਜੀ ਦਾ।
ਵੱਡਾ ਹੀ ਕੱਦ ਆ, ਮੀਡੀਅਮ ਤੋਂ ਉੱਚੀ ਆ।
ਹਾਂ, ਠੰਡੀਆਂ ਬੜੀਆਂ ਵੀਰ ਜੀ।
ਤੇ ਇਹ ਵੀ ਥੱਲਿਓਂ ਵੇਖੋ ਤੁਸੀਂ ਢਿੱਲ ਢੁੱਲ ਲੇਵੇ ਦੀ। ਸੋ ਚਾਰ ਦੰਦ ਇਹ ਵੀ ਕਨਫਰਮ ਹੀ ਆ, ਜੇ ਦੋਂਦੀ ਕਹੀ ਗਈ ਤਾਂ ਦੋਂਦੀ ਆ ਤੇ ਜੇ ਚੌਕੀ ਚੌਕੀ ਨਿਕਲੂਗੀ, ਠੀਕ ਆ।
ਹਾਂ, ਚਾਰ ਦੰਦ। ਹਾਂ, ਜੋ ਕਵਾਂਗੇ ਉਹ ਹੋਊਗਾ ਵੀਰ ਜੀ।
ਬਾਕੀ ਫੇਸ ਕੁਆਲਿਟੀ ਵਿਖਾ ਦਿੰਦੇ ਆ। ਲਿਆ ਪਿੰਦੇ ਮੋੜ ਪਈਆਂ ਨੂੰ।
ਕਾਲੀ ਹੋ ਰਹੀ ਹੈ।
ਆਹ ਦੇਖੋ ਵੀ, ਠੀਕ ਆ।
ਹੂੰ
ਹਾਂ
ਉਹ ਕੋਹ ਨਹੀਂ ਹੁੰਦਾ, ਜਾਣਾ ਇਹ ਲੰਘਿਆ ਜਾਣਾ ਹੀ ਆ।
ਲਓ ਜੀ, ਜਰਸੀ ਦੇ ਵਿੱਚ ਆ, ਠੀਕ ਆ। ਜਰਸੀ ਵਿੱਚ ਹੀ ਆ ਗਈ, ਕਰਮ ਵਾਲੀ ਕ੍ਰੋਸ ਆ ਤੇ ਇੱਕ ਰੰਗ ਬਿਲਕੁਲ ਬਲੈਕ ਆ।
ਠੀਕ ਹੈ। ਇਹ ਮਾਲ ਪੂਰਾ ਠੰਡਾ ਤੇ ਰਹੀ ਆ, ਸੀਲ ਜਿੱਦਾਂ ਮਰਜ਼ੀ ਕੋਈ ਹੱਥ ਹੁੱਥ ਲਾ ਕੇ ਤਸੱਲੀ ਕਰੀ ਜਾ।
ਹਾਂ ਨਾ ਵੀਰ ਜੀ, ਉਹ ਕੰਮ ਨਹੀਂ ਹੈਗਾ ਵੀਰ ਜੀ। ਮਾਲ ਵੀਰ ਜੀ ਆਪਣੇ ਤੱਕ ਲਾਮਾ ਨਹੀਂ ਆ ਕੇ ਵੀਰ ਜੀ, ਇਹ ਗੱਲ ਬਾਪੂ ਦੀ ਕਿਰਪਾ ਹੀ ਹੈ ਵੀਰ ਜੀ, ਜੋ ਕਹੀਦਾ ਹੋਈ ਉਤਰਦਾ ਵਾ।
ਹਾਂ ਹਾਂ, ਨਹੀਂ ਚੰਗੀਆਂ ਵਹਿੜਾਂ ਵੱਛੀਆਂ ਵੀ ਚੰਗੀਆਂ ਨੇ। ਚਲੋ ਹੈਂ, ਨਵੇਂ ਪਸ਼ੂ ਆ ਸਾਰੇ।
ਹਾਂਜੀ ਹਾਂ, ਸਾਰੀਆਂ ਵੱਛੀਆਂ ਨਵੀਆਂ ਵੀਰ ਜੀ, ਗਰਮੀ ਦੀ ਜਿੰਦ ਜਾਣ ਵੀਰ ਜੀ।
ਆਹ ਤੇ ਇਹ ਬਿੰਦੇ ਵੀਰ ਕੀ ਮੁੱਲ ਰਹੂਗਾ ਇਸ ਵੱਛੀ ਦਾ?
ਹਾਂਜੀ ਵੀਰ ਜੀ, ਮੁੱਲ ਪਚਵੰਜਾ ਜੋ ਬਵੰਜਾ ਹਜ਼ਾਰ ਦੀ ਦੀ ਵੱਛੀ,
ਬਵੰਜਾ ਦੀ। ਲਸਾਂ ਲੁਸਾਂ ਕਰਕੇ ਕੱਢ ਦਈਏ ਕਸਰਾਂ ਕੁਸਰਾਂ।
ਹਜ਼ਾਰ ਹੋਰ ਛੱਡਦਾ, ਇਕਵੰਜਾ ਹਜ਼ਾਰ ਦੇ।
ਹਾਂ, ਅੱਛਾ ਅੱਛਾ, ਠੀਕ ਆ, ਪੂਰੇ ਪੰਜਾਹ ਦੀ।
ਪੂਰੇ ਪੰਜਾਹ ਦੇ ਦਾ ਰਾਜ ਵੀਰ ਜੀ, ਕੋਈ ਗੱਲ ਨਹੀਂ ਵੀਰ ਜੀ। ਹਾਂਜੀ, ਪੂਰੇ ਪੰਜਾਹ ਦੇ ਵਿੱਚ ਵੱਛੀਆਂ ਵੱਛ।
ਲਓ ਜੀ, ਕਰੋ ਚੈੱਕ, ਠੀਕ ਆ।
ਸੀਲ ਪੂਰੀ, ਉਹ ਨਹੀਂ ਕੋਈ ਚੁੱਕਣਾ ਪੂਰਾ।
ਨਹੀਂ ਮਾਲ ਚੰਗਾ ਹੈ, ਠੰਡਾ ਸੀਲ ਆ ਕੇ।
ਹਾਂਜੀ,
ਲਓ ਵੀ, ਇਹ ਪੰਜਾਹ ਹਜ਼ਾਰ ਦੀ ਅੱਜ ਐਂਡ ਤੋਂ ਐਂਡ ਮਿਲ ਜੂਗੀ, ਠੀਕ ਆ ਜੀ। ਸੋ ਵੱਛੀ ਇਹ ਵੀ ਚੰਗੀ ਆ। ਇਹ ਚਾਰ ਦੰਦ ਚੌਗੀਆਂ ਚੌਗੀਆਂ ਵੱਛੀਆਂ ਤੁਹਾਨੂੰ ਇਧਰੋਂ ਦਿਖਾਈਆਂ ਨੇ, ਤੇ ਆਹ ਦੋਂਦੀ ਵੱਛੀ ਦਿਖਾਈ ਦਾ ਵਿੱਚ ਜਰਸੀ ਆ, ਇਹ ਦੋ ਦੰਦ ਪਿਓਰ ਆ, ਠੀਕ ਆ।
ਆਰ ਦੋਂਦੀ। ਹਾਂਜੀ,
ਜਿਹੜੀਆਂ ਬਲੈਕ ਰੰਗ ਦੇ ਵਿੱਚ ਆ, ਦੋਵੇਂ ਚੌਕੀਆਂ ਵੈੜਾਂ ਨੇ, ਠੀਕ ਆ। ਤੇ ਤਕਰੀਬਨ ਮੇਰਾ ਭਰਾ ਕੋਈ ਦੂਰੋਂ ਨੇੜੇ ਆਉਂਦਾ, ਠੀਕ ਆ ਜੀ, ਕੋਈ ਜੋੜੀ ਪਾਉਣੀ ਚਾਹੁੰਦਾ ਤੇ ਜੋੜੀ ਦੇ ਵਿੱਚੋਂ ਥੋੜਾ ਬਹੁਤਾ ਹੋਰ ਮਾਨਤਾਨ ਹੋ ਜਾਊਗਾ।
ਕੋਈ ਕਰਦਾ ਮਾਨ ਵੀਰ ਜੀ।
ਤੇ ਸਿੰਗਲ ਸਿੰਗਲ ਨਗ ਆਪਾਂ ਤੁਹਾਨੂੰ ਦੱਸ ਹੀ ਦਿੱਤਾ, ਜੋੜੀ ਕਿਸੇ ਵੀਰ ਨੇ ਪਾਉਣੀ ਆ, ਉਹਦੇ ਕਰਕੇ ਖਾਸ ਤੌਰ ਤੇ ਤੁਸੀਂ ਫੋਨ ਤੇ ਗੱਲਬਾਤ ਕਰ ਲਿਓ, ਜਿੰਨਾ ਵੀ ਵਿੱਚੋਂ ਲੈਸ ਆ, ਜਿੰਨੀ ਵੀ ਮਾਨਤਾਨ ਆ, ਉਹ ਮੌਕੇ ਤੇ ਹੋ ਜਾਊਗੀ।
ਹਾਂਜੀ
ਇੱਕ ਵਾਰ ਜਿਹੜੀ ਤੁਹਾਨੂੰ ਆਪਾਂ ਸੂਈ ਸਵਾਈ ਦਿਖਾਈ ਹੈ, ਬੜੇ ਹਲਕੇ ਜਿਹੇ ਜਾਇਜ਼ ਜਿਹੇ ਭਾਅ ਪੜਤੇ ਜਾ, ਉਹ ਵੀ ਚਲੋ ਲਸੇਰੇ ਪਣ ਦੇ ਵਿੱਚ ਹੋਣ ਕਰਕੇ ਬਿਲਕੁਲ ਜਾਇਜ਼ ਰੇਟ ਦੇ ਵਿੱਚ ਆ। ਅੱਗੇ ਮੇਰਾ ਭਰਾ ਕੋਈ ਸਾਂਭਣ ਵਾਲਾ ਲੈ ਗਿਆ ਤੇ ਦੁੱਧ ਨੇ ਕਰਮ ਵਾਲੀ ਨੇ ਚਵਾਈ ਜਾਣਾ ਚੰਗਾ, ਕੋਈ ਨੌ ਅੱਠ ਨੌ ਨੌ ਲੀਟਰ ਚਵਾਈ ਜਾਊਗੀ।
ਹਾਂਜੀ
ਤੇ ਇਹ ਅੱਜ ਬਿੰਦੇ ਵੀਰ ਆਪਣੇ ਕੋਲ ਚਾਰ ਹੀ ਐਨੀਮਲ ਨੇ, ਚਾਰ ਹੀ ਵਹਿੜਾਂ ਸੀਗੀਆਂ।
ਹਾਂਜੀ,
ਤੇ ਇੱਕ ਨੰਬਰ ਵੀਰ ਕਰ ਦਿਓ ਸਾਂਝੇ ਬਿੰਦੇ।
ਬਾਹਠ ਅੱਠ ਉਣੰਜਾ, ਬਾਹਠ ਅੱਠ ਉਣੰਜਾ ਗਿਆਰਾਂ ਦੋ ਸੱਤਰ।
ਠੀਕ ਹੈ ਜੀ, ਠੀਕ ਆ।
ਹਾਂਜੀ।
ਤਾਂ ਦੋਵੇਂ ਨੰਬਰ ਆ ਭਿੰਦੇ ਦੇ।
ਅਠਾਨਵੇਂ ਸੱਤ ਪੈਂਹਠ ਜ਼ੀਰੋ ਚਾਲੀ ਅੱਸੀ।
ਹਾਂ ਠੀਕ ਹੈ ਜੀ।
ਹਾਂਜੀ।
ਲਓ ਵੀ ਇਹ ਚਾਰ ਅੱਜ ਪਸ਼ੂ ਦੋਸਤੋ ਦਿਖਾਉਣੇ ਸੀ ਵੀਰ ਬਿੰਦੇ ਭਿੰਦੇ ਨੂੰ ਦੇ ਕੋਲੋਂ ਤੁਹਾਨੂੰ। ਪਰਿੰਗੜੀ ਪਿੰਡ ਇੱਕ ਵਾਰੀ ਫਿਰ ਆਪਾਂ ਕਨਫਰਮ ਕਰਾ ਦਿੰਦੇ ਆ, ਠੀਕ ਹੈ ਜੀ। ਸੋ ਵੱਛੀਆਂ ਚੰਗੀਆਂ ਨੇ ਤੇ ਬਾਕੀ ਮੇਰਾ ਭਰਾ ਖਰੀਦਦਾਰੀ ਤੁਸੀਂ ਕਰਦੇ ਜੇ, ਬਿਲਕੁਲ ਜਾਇਜ਼ ਪਸ਼ੂ ਲੱਭਦੇ ਹੋ ਤੇ ਬਿਲਕੁਲ ਇਸ ਟਿਕਾਣੇ ਅੱਡੇ ਤੇ ਤੁਸੀਂ ਵਿਜ਼ਿਟ ਕਰੋ, ਠੀਕ ਹੈ ਜੀ। ਪਹਿਲਾਂ ਵੀ ਆਪਾਂ ਕਾਫੀ ਜਾਇਜ਼ ਰੇਟ ਉੱਪਰ ਪਸ਼ੂ ਜਿਹੜੇ ਪਾਏ ਆ, ਆਉਂਦੇ ਰਹਿੰਦੇ ਆ ਪਸ਼ੂ, ਟਾਈਮ ਟਾਈਮ ਨਾਲ ਤੁਸੀਂ ਗੱਲਬਾਤ ਕਰਦੇ ਰਿਹਾ ਕਰੋ ਤੇ ਡਿਟੇਲ ਲੈਂਦੇ ਰਿਹਾ ਕਰੋ। ਸੋ ਧੰਨਵਾਦ ਜਿੰਨੇ ਵੀਰ ਸਾਰੇ ਤੁਸੀਂ ਵੀਡੀਓ ਵੇਖਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।